ਸਮਰਾਲਾ ਦੀ ਇੱਕ ਬਜ਼ੁਰਗਔਰਤ ਕਟਾਣੀ ਤੋਂ ਆਪਣੇ ਗਵੰਡਣ ਨਾਲ ਦਵਾਈ ਲੈ ਕੇ ਸਮਰਾਲੇ ਵੱਲ ਨੂੰ ਆ ਰਹੀ ਸੀ ਤਾਂ ਕੋ ਲਾਲਾ ਟੋਲ ਪਲਾਜ਼ਾ ਦੇ ਨਜ਼ਦੀਕ ਚਾਈਨਾ ਡੋਰ ਪੈਰਾ ਵਿੱਚ ਲਿਪਟੀ ਜਿਸ ਕਾਰਨ ਬਜ਼ੁਰਗਔਰਤ ਦੇ ਦੋਨੋਂ ਪੈਰਾਂ ਵਿੱਚ ਪਾਏ ਹੋਏ ਬੂਟਾਂ ਨੂੰ چیرਦੀ ਹੋਈ ਪੈਰਾਂ ਨੂੰ ਵੀ ਵੱਢ ਦਿੱਤਾ ਬਜ਼ੁਰਗਔਰਤ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਚ ਲਿਆਂਦਾ ਗਿਆ ਜਿੱਥੇ ਡਾਕਟਰ ਨੇ ਦੱਸਿਆ ਕਿ ਬਜ਼ੁਰਗਔਰਤ ਦੇ ਪੈਰ ਵਿੱਚ ਗੰਭੀਰ ਕੱਟ ਲੱਗਿਆ ਹੋਇਆ ਹੈ ਡੋਰ ਨੇ ਪੈਰ ਦੀ ਆਰਟਰੀ ਵੀ ਵੱਢ ਦਿੱਤੀ ਹੈ ਜਿਸ ਨਾਲ ਲਗਾਤਾਰ ਖੂਨ ਨਿਕਲ ਰਿਹਾ ਹੈ ਖੂਨ ਨੂੰ ਰੋਕਣ ਲਈ ਅੱਠ ਟਾਂਕੇ ਲਗਾਉਣੇ ਪਏ ਇਸ ਦੀ ਸੂਚਨਾ ਤੁਰੰਤ ਐਸ ਐਚ ਓ ਸਮਰਾਲਾ ਰਾਓ ਬਰਿੰਦਰ ਸਿੰਘ ਨੂੰ ਦਿੱਤੀ ਗਈ ਥਾਣਾ ਮੁਖੀ ਰਾਓ ਬਰਿੰਦਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਪਿਛਲੇ 4 ਦਿਨਾਂ ਤੋਂ ਲਗਾਤਾਰ ਚਾਈਨਾ ਡੋਰ ਨੂੰ ਲੈ ਕੇ ਸਮਰਾਲਾ ਇਲਾਕੇ ਵਿੱਚ ਮੁਨਿਆਦੀ ਕੀਤੀ ਜਾ ਰਹੀ ਹੈ ਅਤੇ ਦੁਕਾਨਦਾਰਾਂ ਨੂੰ ਵੀ ਸਖਤ ਹਦਾਇਤਾਂ ਨੇ ਕਿ ਉਹ ਚਾਈਨਾ ਡੋਰ ਨਾ ਵੇਚਣ ਤੇ ਜੇਕਰ ਚਾਈਨਾ ਡੋਰ ਵੇਚਦਾ ਕੋਈ ਫੜਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਜਦੋਂ ਬਜ਼ੁਰਗਾਂ ਦੀ ਘਟਨਾ ਬਾਰੇ ਮੁਖੀ ਨੂੰ ਪੁੱਛਿਆ ਗਿਆ ਤਾਂ ਉਹਨੇ ਦੱਸਿਆ ਕਿ ਇਹ ਜੋ ਘਟਨਾ ਹੈ ਸਮਰਾਲਾ ਤੋਂ ਬਾਹਰ ਕੁਲਾਲਾ ਟੋਲ ਪਲਾਜ਼ਾ ਦੇ ਕੋਲ ਦੀ ਦੱਸੀ ਜਾ ਰਹੀ ਹੈ ਫਿਰ ਵੀ ਮੈਂ ਉੱਥੇ ਜਾ ਕੇ ਦੇਖਾਂਗਾ ਅਤੇ ਜੋ ਬਣਦੀ ਕਾਰਵਾਈ ਹੈ ਉਸ ਨੂੰ ਜਲਦ ਤੋਂ ਜਲਦ ਅਮਲ ਵਿੱਚ ਲਿਆਂਦਾ ਜਾਵੇਗਾ ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਚੈਨਾ ਡੋਰ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਪ੍ਰਬੰਧ ਪੁੱਛਿਆ ਸਾਡੇ ਵੱਲੋਂ ਜੀ 4 ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚੈਨਾ ਡੋਰ ਬਿਲਕੁਲ ਨਹੀਂ ਵੇਚਣੀ ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਇਹ ਲੋਕੋ ਇੱਥੇ ਲੰਗੜਾਉਂਦੇ ਪਰ ਉਹਨਾਂ ਦੀਵੇਂ ਨਿਗਰ ਕੋਲ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾ ਰੱਖੀ ਜਾ ਰਹੀ ਹੈ ਸਾਡੇ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ ਪਰ ਅੱਜ ਘਟਨਾ ਆਈ ਹੈ ਹਸਪੀਟਲ ਦੇ ਵਿੱਚ ਇੱਕ ਬਿਊਰਕ ਲੇਡੀ ਜਿਹਦੇ ਦੋਨੇ ਪੈਰਾਂ ਤੋਂ ਕੋਡੋਰ ਫਿਰ ਗਈ ਹੈ ਇੱਕ ਡੋਰ ਜਿਹੜੀ ਪੈਰ ਦੇ ਉੱਪਰ ਆ ਤਾਂ ਉਹ ਡੁੱਗੀ ਫਿਰੀ ਹੈ ਜਿਸ ਨਾਲ ਉਹਦੇ ਆਰਟੀਰੀ ਤੱਕ ਵੱਡੀ ਗਈ ਹੈ ਉਹ ਕੋਲ ਹਾਰਕੋਲ ਪਲਾਜ਼ਾ ਪਰਲੇ ਪਾਸੇ ਘਟਣਾ ਹੈ ਕੋਈ ਚైనా ਡੋਰ ਹੈ ਠੀਕ ਹੈ ਨਾ ਉਹ ਸਾਡੇ ਇਲਾਕੇ ਦੀ ਨਹੀਂ ਹੈ ਪਰ ਜੋ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਥੇ ਦੀ ਹੈ ਵੈਸੇ ਸਾਡੇ ਇਲਾਕੇ ਦੀ ਡੋਰ ਚైనా ਡੋਰ ਨਹੀਂ ਵਿਕਦੀ ਹੋ ਸਕਦਾ ਕੋਈ ਬਾਹਰੋਂ ਕਿਸੇ ਨੇ ਚైనా ਡੋਰ ਤੋਂ ਬਾਹਰਲੇ ਇਲਾਕੇ ਤੋਂ ਜਾਂਦੀ ਹੋਵੇ ਜੇ ਸਮਰਾਲਾ ਸ਼ਹਿਰ ਦੇ ਇਲਾਕੇ ਵਿੱਚੋਂ ਜੇ ਡੋਰ ਫੜੀ ਜਾਂਦੀ ਹੈ ਕੀ ਕਾਰਵਾਈ ਕੀਤੀ ਸਖਤ ਕੈਕਸ਼ਨ ਲਿਆ ਜਾਊਗਾ ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਦਾਇਤ ਵੀ ਕਰ ਚੁੱਕੇ ਹਾਂ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ ਮੇਰੇ ਬੱਚੇ ਕੋਠੇ ਦੇ ਜਿਹੜਾ ਅੱਗੇ ਪਾਉ ਉਹੜਾ ਨੂੰ ਫੜੇਗਾ ਬੱਚੇ ਜੇ ਬੱਚੇ ਵੀ ਫੜੇ ਗਏ ਉਹਨਾਂ ਦੇ ਮਾਪਿਓ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ ਮੇਰਾ ਨਾਮ ਜੀ ਡਾਕਟਰ ਹਿਤੇਸ਼ ਡਾਕਟਰ ਦਾ ਪੇਸ਼ੈਂਟ ਆ ਜੀ ਉਹ ਪੇਸ਼ੈਂਟ ਹਾਂਜੀ ਹਾਂਜੀ ਕੀ ਹੋਇਆ ਇੱਕ ਸਾਡੇ ਕੋਲ ਪੇਸ਼ੈਂਟ ਆ ਜੀ ਚਰਨਜੀਤ ਕੌਰ ਨ 40 ਸਾਲ ਦੀ ਫੀਮੇਲ ਹੈ ਜੀ ਤੇ ਦਰਸ਼ਨਗੁਰ ਤੋਂ ਸਮਰਾਲਾ ਤੋਂ ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ ਸਕੂਟੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ ਤੇ ਕਾਫੀ ਖੂਨ ਵੀ ਨਿਕਲਾ ਹੈਗਾ ਤੇ ਅਸੀਂ ਜਬਸ ਥੋੜੀ ਦਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਆਟੇ ਆ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ ਤਾਂ ਹੁਣ ਜਸਟ ਇਹ ਆ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ ਰਿਕਵੈਸਟ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕਰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ ਉਹ ਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤਾਂ ਅਗਲੀ ਆਉਣ ਵਾਲੇ ਟਾਈਮ ਤੇ ਨਾ ਹੋਵੇ। ਕੁਝ ਪਤਾ ਲੱਗਿਆ ਕਿੱਥੇ ਹੋਇਆ ਉਹਨੂੰ ਇਹ ਸਕੂਟਰੀ ਤੇ ਜਾ ਰਹੀ ਸੀ ਜੀ ਉੱਥੇ ਕਿਤੇ ਹੋਇਆ ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ ਪਰ ਸਕੂਟਰੀ ਤੇ ਜਾ ਰਹੀ ਸੀ ਉੱਥੇ ਪੈਰ ਦੇ نیچے ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਇਓ ਹੋਏ ਸੀ ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸ ਦਾਂਗਾ ਕੀ ਥੀ ਐਗਜ਼ੈ ਕਵਲ ਕੋਰਾ ਮੇਰੇ ਨਾਲ ਸਾਡੇ ਗਵਾਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ ਉਮਰ 50 ਸਾਲ ਸੀਗੇ ਅਸੀਂ ਰਸਤੇ ਵਿੱਚੋਂ ਦਵਾਈ ਲੈਣਦੇ ਆਉਂਦੇ ਸੀ ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਸਖਤੀ ਨਾਲ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਥੈਂਕ ਯੂ ਕੀ ਮੈਨੂੰ ਤੁਹਾਡਾ ਚਰਨਜੀਤ ਸਿੰਘ ਤੇ ਤੁਹਾਡੇ ਕੀ ਲੱਗਦੇ ਨੇ ਸਾਡੇ ਗਵਾਂਢੀ ਨੇ ਹੋਇਆ ਕੀ ਉਹਨਾਂ ਨੂੰ ਹੋਇਆ ਰਸਤੇ 'ਚ ਆ ਰਹਾ ਸੀ ਵੈਲ ਕਸਲੇ ਕੋੜਾ ਜਿਹੜੀ ਜੋ ਡੋਰ ਆ ਉਹ ਇਨਰ ਪੈਰਾਕਲੈਪਟਿਕ ਅੱਛਾ ਜੀ ਪੈਰ ਲਿਫਟ ਕਰਕੇ ਉਹਨੇ ਕਾਫੀ ਮਤਲਬ ਖ਼ਤਰਾ ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ ਕਟਾਣੀ ਤੋਂ ਸੁਨਾਰੇ ਨੂੰ ਆ ਰਹੇ ਸੀਗੇ ਤੇ ਰਿੰਦੇ ਕਿੱਥੇ ਨੇ ਰਿੰਦੇ ਸੁਨਾਰੇ ਜਾਂ ਦਰਸ਼ਨਾਗਰ ਤੇ ਕਿੰਨੀ ਕੁ ਉਮਰ ਹੈ ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਹੈ ਕਿੰਨੇ ਸਾਲ ਜਿੱਥੇ ਲੱਗੀ ਤੇ ਡੋਰ ਕਿੱਥੇ ਵੱਡਾ ਡੋਰ ਡੋਰ ਨੇ ਪੈਰ ਤੇ ਇਹਨਾਂ ਦੇ ਦੋਹਾਂ ਪੈਰਾਂ ਤੋਂ ਤੇ ਨਾਲ ਕੌਣ ਸੀ ਉਸ ਨਾਲ ਨਾਲ ਸਾਡੇ ਮੇਰੀ ਮਨੋ ਰਣੀ ਸੀ ਕਿਸ ਚੀਤੇ ਸੀ ਉਹ ਉਹ ਆਪਣੇ ਐਕਟਵਾ ਤੇ ਹੁਣ ਹਸਪਤਲ ਲੈ ਕੇ ਆਏ ਹਾਂ ਪੁਲਿਸ ਨੂੰ ਤਲਾਸ਼ ਕੀ ਹੈ ਨਹੀਂ ਕੋਈ ਤਲਾਸ਼ ਨਹੀਂ ਕੀਤੀ ਹਾਲੇ ਡੋਰ ਕਿਹੜੀ ਸੀ ਡੋਰ ਤਾਂ ਚੈਨਾ ਡੋਰ ਸੀ ਹਾਂ ਕਾਸ਼ ਕੇ ਡੋਰ ਸੀ ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇ ਸੇਵਕ ਲਈ ਰਿਪੋਰਟ thank you